ਜਿਹੜੇ ਆਪਾਂ ਕੱਪੜੇ ਪਹਿਨੇ ਸੀ ਨਾ, ਉਹਨਾਂ 'ਚ ਹੀ ਆਪਾਂ ਪਤਾ ਨਹੀਂ ਇਹਨਾਂ ਨੇ ਸਾਨੂੰ ਕਿਵੇਂ ਪਾਣੀ 'ਚੋਂ ਕੱਢ ਕੇ ਖੜਿਆ, ਉਹ ਆਪਾਂ ਹੀ ਜਾਣਦੇ ਹਾਂ।
ਕੀ ਹਾਲਾਤ ਸੀ ਉਦੋਂ, ਪਾਣੀ ਕਿੰਨਾ ਕਿੰਨਾ ਆ ਗਿਆ?
ਬਸ ਜ਼ਿੰਦਗੀ ਬਚੀ ਬਸ ਸਰ, ਹੋਰ ਕੁਛ ਨਹੀਂ ਹੈ। ਸਰ, ਆਪਾਂ ਇੱਕ ਹਫ਼ਤੇ ਤੋਂ ਬਟਾਲੇ ਰਹਿ ਰਹੇ ਆਪਣੇ ਜੀਜੂ ਹੁਣਾਂ ਕੋਲ। ਅੱਜ ਆਏ ਆ ਸਰ, ਪੈਰ ਰੱਖਣ ਲਈ ਜਗ੍ਹਾ ਨਹੀਂ ਹੈਗੀ।
ਕਿ ਇਹ ਘਰ ਪਰਿਵਾਰ ਪਹਿਲੇ ਹੀ ਗਰੀਬੀ ਦੀ ਮਾਰ ਦੇ ਹੇਠ ਸੀ ਤੇ ਅੱਜ ਜਿਹੜਾ ਇਹਨਾਂ ਦੇ ਹਾਲਾਤ ਵੇਖ ਰਹੇ ਆ ਵੀ ਇਹ ਲੋਕ ਇੰਨੇ ਕੁ ਜ਼ਿਆਦਾ ਲੋਸ ਹੋ ਚੁੱਕੇ ਨੇ ਵੀ ਇਹ ਆਉਣ ਵਾਲੇ ਕਾਫੀ ਸਾਲਾਂ ਤੱਕ ਵੀ ਜੇ ਆਪਣੇ ਆਪ ਦੇ ਹਾਲਾਤ ਠੀਕ ਕਰਨੇ ਚਾਹਣ ਤੇ ਠੀਕ ਨਹੀਂ ਹੋ ਸਕਦੇ।
ਬਹੁਤ ਜ਼ਿਆਦਾ ਪਾਣੀ ਨੇ ਤਬਾਹੀ ਕੀਤੀ, ਇੰਨੀ ਤਬਾਹੀ ਕੀਤੀ ਆ ਵੀ 13-13 ਫੁੱਟ, 14-14 ਫੁੱਟ ਪਾਣੀ ਆ ਗਿਆ ਇੱਥੇ। ਥੱਲੇ ਨੀਵੇਂ 13 ਤੇ ਇੱਥੇ ਇਹਨੇ ਨਾ ਆਇਆ।
ਸਾਰੇ ਬੈੱਡ ਟੁੱਟੇ ਆ, ਰਜ਼ਾਈਆਂ ਨਹੀਂ ਹੈਗੀਆਂ ਉੱਪਰ ਲੈਣ ਨੂੰ। ਇੱਕ ਦੋ ਜਣੇ ਨੇ ਸਾਡੀ ਮਦਦ ਕੀਤੀ ਹੈ, ਥੋੜਾ ਬਲੈਂਕਟ ਵਗੈਰਾ ਦਿੱਤੇ ਨੇ ਤੇ
ਸਰਕਾਰ ਤੇ ਕਹਿੰਦੀ ਅਸੀਂ ਸਾਰਾ ਕੁਝ ਕਰ ਰਹੇ, ਕੋਈ ਪਹੁੰਚਿਆ ਤੁਹਾਡੇ ਤੱਕ?
ਸਰਕਾਰ ਵੱਲੋਂ ਨਹੀਂ ਕੋਈ ਸਹੂਲਤ ਆਈ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ।
ਹੜ੍ਹਾਂ ਦੀ ਮਾਰ ਨੇ ਪੰਜਾਬ ਸੂਬੇ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ ਔਰ ਜਿਵੇਂ ਹੁਣ ਪਾਣੀ ਥੋੜਾ ਜਿਹਾ ਘਟਣਾ ਸ਼ੁਰੂ ਹੋਇਆ ਹੈ, ਖਾਸ ਕਰਕੇ ਜ਼ਿਲ੍ਹੇ ਗੁਰਦਾਸਪੁਰ ਦੇ ਸਰਹੱਦੀ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅੰਦਰ, ਤਾਂ ਤਬਾਹੀ ਦਾ ਮੰਜ਼ਰ ਜਿਹੜਾ ਹੈ ਉਹ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਖੜੇ ਹਾਂ ਪਿੰਡ ਟਾਹਲੀ ਪੱਖੋਕੇ ਟਾਹਲੀ ਵਿਖੇ ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਦ੍ਰਿਸ਼ ਜਿਹੜੇ ਨੇ ਇਹ ਹੁਣ ਲੋਕ ਜੋ ਆਪਣੇ ਘਰਾਂ ਵਿੱਚ, ਕਿਉਂਕਿ ਇੱਕ ਦੋ ਦਿਨ ਤੋਂ ਪਾਣੀ ਥੋੜਾ ਜਿਹਾ ਘਟਿਆ ਹੈ ਔਰ ਲੋਕਾਂ ਨੇ ਥੋੜੀ ਜਿਹੀ ਰਾਹਤ ਮਹਿਸੂਸ ਕੀਤੀ ਆ। ਹੁਣ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਸਮਾਨ ਲੋਕ ਆਪਣਾ ਬਾਹਰ ਸੁਕਾ ਰਹੇ ਨੇ, ਪਰ ਹਾਲਾਤ ਦੇਖੋ ਤੁਸੀਂ, ਰਹਿਣ ਯੋਗ ਘਰ ਨਹੀਂ ਰਹੇ। ਕਮਰਿਆਂ ਦੇ ਵਿੱਚ ਮਿੱਟੀ ਭਰ ਗਈ ਹੈ, ਸਮਾਨ ਜਿਹੜਾ ਹੈ ਉਹ ਖਰਾਬ ਹੋ ਚੁੱਕਾ ਹੈ ਬੁਰੀ ਤਰ੍ਹਾਂ ਨਾਲ। ਔਰ ਇਸ ਪਾਣੀ ਨੇ ਇੰਨਾ ਜੋ ਹੈ ਕਹਿਰ ਵਰਤਾਇਆ ਹੈ ਇਸ ਵਾਰ ਰਾਵੀ ਨੇ ਕਿ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੰਜ਼ਰ ਹਰ ਪਾਸੇ ਤਬਾਹੀ ਦਾ ਜੋ ਹੈ ਸਾਫ਼ ਦਿਖਾਈ ਦੇ ਰਿਹਾ ਹੈ। ਘਰਾਂ ਦੇ ਜਿਹੜੇ ਨੇ ਸਮਾਨ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕਾ ਹੈ। ਗਰੀਬ ਲੋਕ ਨੇ ਔਰ ਇਹਨਾਂ ਦੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕੱਪੜੇ ਤੱਕ ਜੋ ਨੇ ਉਹ ਖਰਾਬ ਹੋ ਗਏ ਨੇ। ਖਾਣ ਵਾਸਤੇ ਥੋੜੇ ਬਹੁਤੇ ਜਿਹੜੇ ਦਾਣੇ ਰੱਖੇ ਸਨ ਕਣਕ ਦੇ, ਉਹ ਵੀ ਜਿਹੜੀ ਹੈ ਕਣਕ ਜੋ ਹੈ ਉਹ ਖਰਾਬ ਹੋ ਗਈ ਹੈ, ਕਿਉਂਕਿ ਜਿਹੜੀ ਹੈ ਸੁੱਕਣੇ ਵੀ ਪਾਈ ਹੈ, ਪਰ ਦੇਖੋ ਕਿ ਇਹ ਗਿੱਲੀ ਹੋਣ ਕਰਕੇ ਜੋ ਹੈ ਇਹ ਦਾਣੇ ਖਰਾਬ ਹੋ ਗਏ ਨੇ। ਇਹ ਇਸੇ ਤਰ੍ਹਾਂ ਹੀ ਜੋ ਹੈ ਖਾਣ ਯੋਗ ਜਿਹੜੀ ਹੈ ਉਹ ਨਹੀਂ ਰਹੇ। ਹੁਣ ਇਹ ਕਣਕ ਡੰਗਰਾਂ ਨੂੰ ਜਾਂ ਕਿਤੇ ਹੋਰ ਜੇ ਕਿਤੇ ਯੂਜ਼ ਕਰਨੀ ਹੋਏਗੀ ਤਾਂ ਹੋ ਸਕਦੀ ਹੈ, ਲੇਕਿਨ ਆ ਬੰਦੇ ਦੇ ਖਾਣ ਵਾਸਤੇ ਜਿਹੜੀ ਹੈ ਉਹ ਨਹੀਂ ਰਹੀ ਹੈ। ਔਰ ਇਸੇ ਤਰ੍ਹਾਂ ਦਾ ਜੇਕਰ ਗੱਲ ਕਰੀਏ, ਤਬਾਹੀ ਦਾ ਮੰਜ਼ਰ ਜਿਹੜਾ ਹੈ ਹਰ ਘਰ ਦੇ ਵਿੱਚ ਜੋ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਤੁਸੀਂ ਬਾਹਰ ਜਾ ਕੇ ਦੇਖੋਗੇ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਦਿਖਾਣ, ਤਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਜਿੰਨੇ ਵੀ ਘਰ ਨੇ ਸਾਰੇ ਘਰਾਂ ਦੇ ਵਿੱਚ ਸਮਾਨ ਜਿਹੜਾ ਹੈ ਲੋਕਾਂ ਵੱਲੋਂ ਹੁਣ ਬਾਹਰ ਲਿਆ ਕੇ ਜੋ ਹੈ ਉਹ ਧੁੱਪੇ ਸੁੱਕਣੇ ਪਾਇਆ ਔਰ ਸਮੈਲ ਵੀ ਜਿਹੜੀ ਹੈ ਬਹੁਤ ਜ਼ਿਆਦਾ ਇਸ ਜਗ੍ਹਾ ਤੋਂ ਆ ਰਹੀ ਹੈ। ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਸੋ ਕਿਤੇ ਨਾ ਕਿਤੇ ਡਾਕਟਰਾਂ ਦੀ ਟੀਮ ਵੀ ਜਿਹੜੀ ਹੈ ਉਹ ਆਪਣੇ ਤੌਰ ਤੇ ਆ ਕੇ ਜੋ ਹੈ ਹੁਣ ਇੱਥੇ ਦਵਾਈਆਂ ਵੀ ਵੰਡ ਰਹੀ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਘਰਾਂ ਦਾ ਸਮਾਨ ਲੋਕਾਂ ਵੱਲੋਂ ਬਾਹਰ ਕੱਢ ਕੇ ਜਿੰਨੇ ਬੈੱਡ ਨੇ ਜਾਂ ਹੋਰ ਫਰਨੀਚਰ ਦਾ ਸਮਾਨ ਹੈ, ਗੱਦੇ ਹੈ, ਸਾਰੀ ਜਿਹੜੀ ਹੈ ਉਹ ਬਰਬਾਦੀ ਹੋ ਚੁੱਕੀ ਹੈ। ਲੋਕਲ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਨੇ ਆ ਉਹਨਾਂ ਨਾਲ, ਪੁੱਛਣੇ ਆ ਕਿ ਪਾਣੀ ਨੇ ਇਸ ਵਾਰੀ ਕਿੰਨੀ ਕੁ ਜਿਹੜੀ ਹੈ ਉਹ ਤਬਾਹੀ ਕੀਤੀ ਹੈ, ਪਾਣੀ ਦਾ ਮੰਜ਼ਰ ਜਿਹੜਾ ਹੈ ਉਹ ਕਿੰਨਾ ਕੁ ਜ਼ਿਆਦਾ ਜਿਹੜਾ ਹੈ ਖਤਰਨਾਕ ਰਿਹਾ ਹੈ, ਤੁਹਾਡੇ ਇਲਾਕੇ ਨੂੰ ਕਿੰਨੀ ਕੁ ਮਾਰ ਮਾਰੀ ਹੈ ਪਾਣੀ ਨੇ?
ਵੇਖੋ ਜੀ, ਅਸੀਂ ਬਟਾਲਾ ਸ਼ਹਿਰ ਤੋਂ ਆਏ ਹਾਂ ਤੇ ਇਹ ਸਾਡੇ ਨਾਨਕੇ ਨੇ। ਅਸੀਂ ਇਹਨਾਂ ਦਾ ਅੱਜ ਹਾਲਾਤ ਵੇਖਣ ਆਏ ਇੱਥੇ। ਮੈਂ ਕ੍ਰਿਸਚਨ ਸੇਵਾ ਫਰੰਟ ਜਨਰਲ ਸੈਕਟਰੀ ਪੰਜਾਬ। ਸੋ ਅੱਜ ਜਿਹੜਾ ਵੇਖ ਕੇ ਮਨ ਬਹੁਤ ਦੁਖੀ ਹੋਇਆ ਏ ਕਿ ਇਹ ਘਰ ਪਰਿਵਾਰ ਪਹਿਲੇ ਹੀ ਗਰੀਬੀ ਦੀ ਮਾਰ ਦੇ ਹੇਠ ਸੀ ਤੇ ਅੱਜ ਜਿਹੜਾ ਇਹਨਾਂ ਦੇ ਹਾਲਾਤ ਵੇਖ ਰਹੇ ਆ ਵੀ ਇਹ ਲੋਕ ਇੰਨੇ ਕੁ ਜ਼ਿਆਦਾ ਲੋਸ ਹੋ ਚੁੱਕੇ ਨੇ ਵੀ ਇਹ ਆਉਣ ਵਾਲੇ ਕਾਫੀ ਸਾਲਾਂ ਤੱਕ ਵੀ ਜੇ ਆਪਣੇ ਆਪ ਦੇ ਹਾਲਾਤ ਠੀਕ ਕਰਨੇ ਚਾਹਣ ਤੇ ਠੀਕ ਨਹੀਂ ਹੋ ਸਕਦੇ, ਕਿਉਂਕਿ ਇਹ ਜ਼ਮੀਨ ਵਾਹੀ ਵੱਟੇ ਦਾ ਕੰਮ ਕਰਦੇ ਸੀ। ਪੈਲੀ ਬੰਨੇ ਜਿਹੜੇ ਸੀ ਠੇਕੇ ਤੇ ਲੈ ਕੇ ਜ਼ਮੀਨਾਂ, ਫਿਰ ਉਹਨਾਂ ਨੂੰ ਹਿੱਸੇ ਦੇ ਵਿੱਚ ਗੋਭੀ ਦਾ ਵਪਾਰ ਕਰਦੇ ਸੀ। ਇਹਨਾਂ ਦੀਆਂ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ। ਕਾਫੀ ਬਰਬਾਦੀ ਦੇ ਜਿਹੜੇ ਮੰਜ਼ਰ ਵੇਖਣ ਨੂੰ ਮਿਲ ਰਹੇ। ਅਜੇ ਵੀ ਕੈਮਰਾਮੈਨ ਨੇ ਜਿਹੜਾ ਪਿੱਛੋਂ ਰਿਕਾਰਡਿੰਗ ਕੀਤੀ ਆ ਵੀ ਪਾਣੀ ਜਿਹੜਾ ਅਜੇ ਵੀ ਇਹਨਾਂ ਦੇ ਘਰਾਂ ਦੇ ਪਿੱਛੇ ਬਹੁਤ ਜ਼ਿਆਦਾ ਹੈ, ਕਿਉਂਕਿ ਬਿਲਕੁਲ ਧੁੱਸੀ ਦੇ ਬੰਨ੍ਹ ਦੇ ਉੱਤੇ ਇਹ ਪਿੰਡ ਜਿਹੜਾ ਵਸਿਆ ਹੋਇਆ ਵਾ। ਸਾਡੀ ਸਰਕਾਰ ਅਗਾੜੀ ਇੱਕ ਹੱਥ ਜੋੜ ਕੇ ਬੜੀ ਵੱਡੀ ਅਪੀਲ ਹੈ ਕਿ ਜੇ ਹੋ ਸਕੇ ਤੇ ਤੁਸੀਂ ਜਿੱਥੇ ਜ਼ਮੀਨਾਂ ਦਾ ਮੁਆਵਜ਼ਾ ਦੇਣਾ ਵਾ, ਉੱਥੇ ਜਿਹੜੇ ਲੋਕ ਹੜ੍ਹ ਦੇ ਨਾਲ ਜਿਨ੍ਹਾਂ ਦੇ ਘਰ ਬਰਬਾਦ ਹੋ ਚੁੱਕੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਆਣ ਕੇ ਇਹਨਾਂ ਦੇ ਹਾਲਾਤ ਵੇਖੇ ਜਾਣ। ਸਰਕਾਰੀ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣ ਕਿ ਉਹ ਪਰਸਨਲ ਤੌਰ ਤੇ ਖੁਦ ਆਣ ਕੇ ਵੇਖਣ। ਇਹ ਮੰਗ ਕੋਈ ਮਤਲਬ ਕਿ ਸਾਡੇ ਮੰਗ ਤੇ ਨਾ ਦੇਣ।
ਬਿਲਕੁਲ, ਇਹ ਬੜੀ ਵੱਡੀ ਜਿਹੜੀ ਹੈ ਗੱਲ ਕੀਤੀ ਹੈ, ਕਿਉਂਕਿ ਜਿਹੜੇ ਵੇਖੋ ਘਰਾਂ 'ਚ ਰਾਸ਼ਨ ਪਹੁੰਚਾਉਣਾ ਸੀ ਜਾਂ ਉਹ ਸਮਾਜਿਕ ਸੇਵਾ ਜਥੇਬੰਦੀਆਂ ਨੇ ਕੰਮ ਤਾਂ ਕਰ ਲਏ ਨੇ, ਲੇਕਿਨ ਜਿਹੜੀ ਜ਼ਰੂਰਤ ਇਹ ਹੈ ਕਿ ਜਿਹੜੇ ਘਰਾਂ ਦਾ ਨੁਕਸਾਨ ਹੋ ਚੁੱਕਾ ਹੈ, ਜਿਹੜੇ ਘਰਾਂ ਦਾ ਸਮਾਨ ਦਾ ਨੁਕਸਾਨ ਹੋ ਚੁੱਕਾ, ਜਿਹੜੇ ਘਰ ਰਹਿਣ ਯੋਗ ਨਹੀਂ ਰਹੇ, ਉਹ ਹੁਣ ਸਰਕਾਰਾਂ ਦਾ ਫਰਜ਼ ਬਣਦਾ ਕਿ ਸਰਕਾਰਾਂ ਹੀ ਇੰਨੀ ਜਿਹੜੀ ਹੈ ਕਿ ਉਹ ਗ੍ਰਾਂਟ ਜਾਰੀ ਕਰ ਸਕਦੀਆਂ ਨੇ। ਆਮ ਲੋਕ ਤਾਂ ਲੋਕਾਂ ਦੇ ਘਰਾਂ ਤੱਕ ਬਾਂਹ ਫੜ ਸਕਦੇ ਨੇ, ਰਾਸ਼ਨ ਪਾਣੀ ਪਹੁੰਚਾ ਸਕਦੇ ਨੇ ਜਾਂ ਹੋਰ ਕੋਈ ਜ਼ਰੂਰੀ ਵਸਤੂਆਂ ਪਹੁੰਚਾ ਸਕਦੇ ਨੇ, ਲੇਕਿਨ ਇਹ ਹੁਣ ਸਰਕਾਰ ਦਾ ਮੁੱਢਲਾ ਫਰਜ਼ ਹੈ। ਲੋਕ ਸਰਕਾਰਾਂ ਵੀ ਇਸੇ ਕਰਕੇ ਚੁਣਦੇ ਨੇ। ਕਿੰਨਾ ਕੁ ਨੁਕਸਾਨ ਹੈ ਘਰ ਦਾ?
ਸਰ, ਕੁਛ ਨਹੀਂ ਬਚਿਆ।
ਬਹੁਤ ਤਰਸਯੋਗ ਹਾਲਾਤ ਨੇ।
ਸਰ, ਆਪਾਂ ਇੱਕ ਹਫ਼ਤੇ ਤੋਂ ਬਟਾਲੇ ਰਹਿ ਰਹੇ ਆਪਣੇ ਜੀਜੂ ਹੁਣਾਂ ਕੋਲ। ਅੱਜ ਆਏ ਆ ਸਰ, ਪੈਰ ਰੱਖਣ ਲਈ ਜਗ੍ਹਾ ਨਹੀਂ ਹੈਗੀ।
ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ, ਇਹ ਤਕਲੀਫ ਹੈ, ਇਹ ਦਰਦ ਝਲਕ ਰਿਹਾ ਹੈ ਅੱਖਾਂ ਦੇ ਵਿੱਚੋਂ। ਉਹ ਘਰ ਜਿੱਥੇ ਆਪਣੀ ਜ਼ਿੰਦਗੀ ਬਤੀਤ ਕਰਦੇ ਸਨ, ਅੱਜ ਉਹ ਸਮਾਨ ਜਿਹੜਾ ਕੋਈ ਕਿਤੇ ਬੜੀ ਮੁਸ਼ਕਲ ਦੇ ਨਾਲ ਸ਼ੌਂਕ ਨਾਲ ਬਣਾਇਆ ਹੋਵੇਗਾ, ਕੀ ਕੋਈ ਕੱਪੜੇ ਕੋਈ ਵਗੈਰਾ ਕੁਝ ਨਹੀਂ ਬਚੇ।
ਕੁਛ ਨਹੀਂ ਸਰ, ਕੁਛ ਨਹੀਂ, ਕੁਛ ਨਹੀਂ।
ਹਾਂ ਬਿਲਕੁਲ, ਇਹ ਦ੍ਰਿਸ਼ਾਂ 'ਚ ਅਸੀਂ ਦੇਖ ਵੀ ਸਕਦੇ ਹਾਂ, ਹਾਲਾਤ ਵੀ ਦੇਖ ਸਕਦੇ ਹਾਂ। ਅੱਜ ਫਿਰ
ਆਪਾਂ ਆ ਜਾ ਬਸ ਉੱਥੋਂ ਕੱਪੜੇ ਲੈ ਕੇ ਆਏ ਸਰ, ਜਿਹੜੇ ਆਪਾਂ ਕੱਪੜੇ ਪਹਿਨੇ ਸੀ ਨਾ, ਉਹਨਾਂ 'ਚ ਹੀ ਆਪਾਂ ਪਤਾ ਨਹੀਂ ਇਹਨਾਂ ਨੇ ਸਾਨੂੰ ਕਿਵੇਂ ਪਾਣੀ 'ਚੋਂ ਕੱਢ ਕੇ ਖੜਿਆ, ਉਹ ਆਪਾਂ ਹੀ ਜਾਣਦੇ ਹਾਂ। ਕਿ ਸਿਰਫ ਸਾਡੀ ਲਾਈਫ, ਬਸ ਜ਼ਿੰਦਗੀ ਬਚੀ ਬਸ ਸਰ, ਹੋਰ ਕੁਛ ਨਹੀਂ ਹੈ।
ਕੀ ਹਾਲਾਤ ਸੀ ਉਦੋਂ? ਪਾਣੀ ਕਿੰਨਾ ਕਿੰਨਾ ਆ ਗਿਆ? ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਦੋਂ?
ਸਰ, ਪਾਣੀ ਇੱਥੇ ਸਾਰਾ ਪੂਰਾ ਡੋਬੂ ਹੀ ਸਾਡਾ ਘਰ। ਆਪਾਂ ਚਰਚ ਤੇ 2 ਦਿਨ ਰਹੇ ਆ। ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਤੁਸੀਂ ਮਤਲਬ ਕਿ ਥੋੜਾ ਵੀ ਪਾਣੀ ਘਟਦਾ ਤੁਹਾਨੂੰ ਦੱਸੋ, ਆਪਾਂ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਰੈਸਕਿਊ ਕਰ ਸਕਦੇ। ਸਰ, ਇਹਨਾਂ ਨੇ ਸਾਨੂੰ ਕੱਢ ਕੇ ਖੜਿਆ ਕੋਰੀਡੋਰ ਤੋਂ ਉੱਪਰ, ਆਪਾਂ ਜਦੋਂ ਗਏ ਆ।
ਅੱਜ ਜਦੋਂ ਆਣ ਕੇ ਹਾਲਾਤ ਵੇਖੇ ਆ ਤੇ
ਸਰ, ਸਮਝ ਨਹੀਂ ਆ ਰਹੀ ਕੁਛ ਨਹੀਂ ਸਰ, ਗਿਆਨ ਚੁੱਲ੍ਹਾ ਰੱਖਣ ਲਈ ਜਗ੍ਹਾ ਨਹੀਂ ਹੈਗੀ।
ਬਿਲਕੁਲ, ਇਹ ਤੁਸੀਂ ਦੇਖੋ, ਇਹ ਦਰਦ ਜਿਹੜਾ ਹੈ ਉਹ ਬਿਆਨ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ ਜਿਹੜੀਆਂ ਤਬਾਹੀ ਦੇ ਮੰਜ਼ਰ ਨੂੰ ਬਿਆਨ ਕਰਦੀਆਂ ਨੇ ਕਿ ਘਰਾਂ ਦੇ ਵਿੱਚ ਕੁਝ ਨਹੀਂ ਬਚਿਆ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਇੱਥੇ ਸੀ ਤਾਂ 6-6 ਫੁੱਟ ਪਾਣੀ ਉਹਨਾਂ ਦੇ ਘਰਾਂ 'ਚ ਆ ਗਿਆ ਤੇ ਬੜੀ ਮੁਸ਼ਕਲ ਦੇ ਨਾਲ।
20 ਫੁੱਟ, 20-20 ਫੁੱਟ ਪਾਣੀ ਸੀ, 20 ਫੁੱਟ ਪਾਣੀ ਸੀ ਸਾਡੇ ਘਰ। ਦੋ ਦੋ ਬੰਦੇ ਡੋਬੂ ਪਾਣੀ ਸੀ ਸਾਡੇ ਘਰੇ।
ਬਿਲਕੁਲ, ਬਹੁਤ ਜ਼ਿਆਦਾ ਪਾਣੀ ਸੀ। ਉਹਨਾਂ ਕਿਹਾ ਕਿ ਪੂਰਾ ਪੂਰਾ ਘਰ ਜਿਹੜਾ ਹੈ ਉਹ ਡੁੱਬਿਆ ਹੋਇਆ ਸੀ, ਦੋ ਦੋ ਬੰਦੇ ਤੱਕ ਜਿਹੜੇ ਆ ਉਹ ਪਾਣੀ ਸੀ ਔਰ ਆ ਜਿਹੜੇ ਘਰਾਂ ਦੇ ਵਿੱਚ ਸਮਾਨ ਪਿਆ ਸੀ ਉਹ ਬੁਰੀ ਤਰ੍ਹਾਂ ਨਾਲ ਖਰਾਬ ਹੋ ਚੁੱਕਾ ਹੈ, ਫਰਨੀਚਰ ਦਾ ਸਮਾਨ ਖਰਾਬ ਹੋ ਚੁੱਕਾ ਹੈ। ਲੋਕ ਜਿਹੜੇ ਨੇ ਇਸ ਵਕਤ ਬੜੀ ਹੀ ਜਿਹੜੀ ਹੈ ਤਰਸਯੋਗ ਹਾਲਾਤ ਦੇ ਵਿੱਚ ਜੋ ਹੈ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਕਿਉਂਕਿ ਇਸ ਵਾਰੀ ਪਾਣੀ ਨੇ ਬਹੁਤ ਕਹਿਰ ਕੀਤਾ ਹੈ। ਔਰ ਇਹ ਸਾਰਾ ਮੰਜ਼ਰ ਜੋ ਹੈ ਤੁਸੀਂ ਜੋ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਦ੍ਰਿਸ਼, ਇਹ ਉਹ ਘਰਾਂ ਦਾ ਸਮਾਨ ਜਿਹੜਾ ਕਿ ਇਸ ਵਾਰੀ ਪਾਣੀ ਨੇ ਤਬਾਹ ਕਰ ਦਿੱਤਾ ਹੈ। ਔਰ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਪੂਰੇ ਪੂਰੇ ਪਿੰਡ ਦੇ ਵਿੱਚ ਜੋ ਹੈ ਤਬਾਹੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਜਿਹੜੇ ਵੀ ਘਰ ਦੇ ਵਿੱਚ ਦੇਖ ਲਓ, ਸਾਰੇ ਘਰਾਂ ਦਾ ਸਮਾਨ ਜਿਹੜਾ ਇਸ ਵਕਤ ਲੋਕਾਂ ਵੱਲੋਂ, ਕਿਉਂਕਿ ਅੱਜ ਥੋੜੀ ਧੁੱਪ ਲੱਗੀ ਹੈ, ਬਾਰਿਸ਼ ਨਹੀਂ ਹੋਈ ਇੱਥੇ, ਤਾਂ ਲੋਕਾਂ ਨੇ ਥੋੜਾ ਜਿਹਾ ਜਿਹੜਾ ਹੈ ਉਹ ਸੁੱਖ ਦਾ ਸਾਹ ਲਿਆ ਹੈ, ਰਾਹਤ ਮਿਲੀ ਹੈ ਲੋਕਾਂ ਨੂੰ। ਇਸ ਕਰਕੇ ਲੋਕਾਂ ਵੱਲੋਂ ਆਪਣਾ ਜਿਹੜਾ ਕੋਈ ਸਮਾਨ ਬਚਿਆ ਹੈ ਉਸ ਨੂੰ ਜੋ ਹੈ ਉਹ ਬਾਹਰ ਘਰਾਂ ਤੋਂ ਬਾਹਰ ਕੱਢ ਕੇ ਉਸ ਨੂੰ ਸੁਕਾਉਣ ਦੀ ਜਿਹੜੀ ਹੈ ਹੁਣ ਕੋਸ਼ਿਸ਼ ਚੱਲ ਰਹੀ ਹੈ। ਔਰ ਇਹ ਮੰਜ਼ਰ ਜਿਹੜਾ ਹੈ, ਇਹ ਤਬਾਹੀ ਦਾ ਮੰਜ਼ਰ ਨਿਕਲ ਕੇ ਸਾਹਮਣੇ ਆਇਆ ਹੈ ਜਦੋਂ ਰਾਵੀ ਦੇ ਦਰਿਆ ਦੇ ਵਿੱਚੋਂ ਥੋੜਾ ਜਿਹਾ ਪਾਣੀ ਇੱਥੇ ਘਟਿਆ ਹੈ। ਕੀ ਮੰਨਦੇ ਹੋ, ਕਿੰਨਾ ਕੁ ਪਾਣੀ ਨੇ ਤਬਾਹੀ ਕੀਤੀ ਹੈ ਇਸ ਵਾਰ?
ਬਹੁਤ ਜ਼ਿਆਦਾ ਤਬਾਹੀ ਕੀਤੀ ਹੈ ਜੀ, ਬਹੁਤ ਜ਼ਿਆਦਾ ਪਾਣੀ ਨੇ ਤਬਾਹੀ ਕੀਤੀ ਹੈ, ਇੰਨੀ ਤਬਾਹੀ ਕੀਤੀ ਹੈ ਵੀ 13-13 ਫੁੱਟ, 14-14 ਫੁੱਟ ਪਾਣੀ ਆ ਗਿਆ ਇੱਥੇ। ਥੱਲੇ ਨੀਵੇਂ 13 ਤੇ ਇੱਥੇ ਇਹਨੇ ਨਾ ਆਇਆ।
ਸਾਰੇ ਘਰ ਡੁੱਬ ਗਏ ਮਤਲਬ?
ਹਾਂਜੀ।
ਪਾਣੀ ਵੇਖੋ ਸਰ, ਪੂਰਾ ਉੱਤੋਂ ਦੀ ਵਗਿਆ ਵਾ। ਅਸੀਂ ਉਧਰ ਗਏ ਹਾਂ, ਉਹ ਇੱਥੇ ਇੰਨਾ ਮੈਨੂੰ ਪਾਣੀ ਹੋ ਗਿਆ ਗਾੜੀ।
ਭਾਜੀ, ਅੰਦਰ ਬਾਹਰ ਵੀ ਵੜ ਕੇ ਵੇਖ ਸਕਦੇ ਹੋ ਜੋ, ਇੱਧਰੋਂ ਬਾਹਰੋਂ ਨਾ ਵੇਖੋ, ਅੰਦਰ ਬਾਹਰ ਵੇਖੋ ਵੀ ਕੀ ਹਾਲਾਤ ਹੈ ਘਰਾਂ ਦੇ।
ਹਾਂ ਬਿਲਕੁਲ, ਅੰਦਰ ਚੱਲ ਕੇ ਵੀ ਦੇਖਾਂਗੇ ਅਸੀਂ ਕਿ ਕੀ ਹਾਲਾਤ ਨੇ। ਲੋਕਾਂ ਦਾ ਬੁਰਾ ਹਾਲ ਹੈ। ਲੋਕੀ ਕਹਿੰਦੇ ਨੇ ਕਿ ਅਸੀਂ ਬੜੀ ਮੁਸ਼ਕਲ ਨਾਲ ਆਪਣੀਆਂ ਜਾਨਾਂ ਬਚਾਈਆਂ ਔਰ ਸਮਾਨ ਜਿਹੜਾ ਹੈ ਉਹ ਸਾਰਾ ਜੋ ਹੈ ਉਹ ਖਰਾਬ ਹੋ ਗਿਆ ਹੈ। ਗਰੀਬ ਲੋਕ ਨੇ ਪਹਿਲਾਂ ਹੀ ਜਿਹੜਾ ਆਪਣਾ ਗੁਜ਼ਾਰਾ ਜਿਹੜਾ ਹੈ ਬੜੀ ਮੁਸ਼ਕਲ ਨਾਲ ਕਰਦੇ ਨੇ। ਔਰ ਬਿਲਕੁਲ ਪਿੰਡ ਦੀ ਗਲੀਆਂ ਦੇ ਅੰਦਰ ਤੁਸੀਂ ਦੇਖ ਸਕਦੇ ਹਾਂ ਅਸੀਂ ਕਿ ਜਿਹੜੇ ਵੀ ਘਰ ਨੇ, ਦੇਖੋ ਸਾਰਾ ਸਾਰਾ ਸਮਾਨ ਜੋ ਹੈ ਲੋਕਾਂ ਵੱਲੋਂ ਬਾਹਰ ਕੱਢ ਕੇ ਜੋ ਹੈ ਇੱਥੇ ਰੱਖਿਆ ਗਿਆ ਹੈ ਔਰ ਸਾਰਾ ਸਮਾਨ ਜੋ ਹੈ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕਾ ਹੈ ਔਰ ਪੂਰਾ ਪੂਰਾ ਬਰਬਾਦੀ ਜਿਹੜੀ ਹੈ ਉਹ ਹੋਈ ਹੈ।
ਸਾਰੇ ਬੈੱਡ ਟੁੱਟੇ ਆ, ਰਜ਼ਾਈਆਂ ਨਹੀਂ ਹੈਗੀਆਂ ਉੱਪਰ ਲੈਣ ਨੂੰ। ਇੱਕ ਦੋ ਜਣੇ ਨੇ ਸਾਡੀ ਮਦਦ ਕੀਤੀ ਹੈ, ਥੋੜਾ ਬਲੈਂਕਟ ਵਗੈਰਾ ਦਿੱਤੇ ਨੇ ਤੇ
ਸਰਕਾਰ ਤੇ ਕਹਿੰਦੀ ਅਸੀਂ ਸਾਰਾ ਕੁਝ ਕਰ ਰਹੇ ਹਾਂ, ਕੋਈ ਪਹੁੰਚਿਆ ਤੁਹਾਡੇ ਤੱਕ?
ਸਰਕਾਰ ਵੱਲੋਂ ਨਹੀਂ ਕੋਈ ਸਹੂਲਤ ਆਈ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ।
ਗੌਰਮੈਂਟ ਸਹੂਲਤ ਨਹੀਂ ਕੋਈ ਮਿਲੀ।
ਕੁਝ ਆਮ ਜਿਹੜੇ ਸੇਵਕ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਉਹ ਰਾਸ਼ਨ ਪਾਣੀ
ਕਰਦੀਆਂ ਪਈਆਂ, ਜਥੇਬੰਦੀਆਂ ਕਰਦੀਆਂ ਪਈਆਂ ਨੇ।
ਜਥੇਬੰਦੀਆਂ, ਆਰਮੀ ਨੇ ਬਹੁਤ ਸਪੋਰਟ ਕੀਤੀ ਆ, ਹਾਂਜੀ।
ਇਹ ਸਾਰਾ ਸਮਾਨ ਖਰਾਬ ਹੋ ਚੁੱਕਾ ਹੈ ਔਰ ਇੱਥੇ ਇਸ ਵਕਤ ਸਮੈਲ ਵੀ ਜਿਹੜੀ ਹੈ ਬਹੁਤ ਜ਼ਿਆਦਾ। ਔਰ ਦੇਖੋ ਘਰ ਦੇ ਹਾਲਾਤ ਦੇਖੋ ਕਿ ਘਰ ਦੇ ਵਿੱਚ ਇਸ ਵਕਤ ਖੜੇ ਹੋਣ ਜੋਗੀ ਵੀ ਜਿਹੜੀ ਹੈ ਉਹ ਜਗ੍ਹਾ ਨਹੀਂ ਬਚੀ ਆ। ਜਿਹੜੀ ਮਿੱਟੀ ਮੁੱਟੀ ਸਾਰੀ ਇਹ ਖਰਾਬ ਹੋਈ ਹੈ ਘਰ ਵਿਹੜਾ, ਇਹ ਪਾਣੀ ਕਰਕੇ।
ਪਾਣੀ ਕਾਰਨ ਹੀ ਹੋਇਆ, ਉਹ ਥੱਲੇ ਰੁੜ ਗਈ ਮਿੱਟੀ ਸਾਰੀ। ਸਾਡਾ ਵੀ ਫਰਸ਼ ਸਾਰਾ ਹੀ ਟੁੱਟ ਗਿਆ, ਬਹਿ ਗਿਆ।
ਆ ਦੇਖੋ, ਬੜੀ ਮੁਸ਼ਕਲ ਦੇ ਵਿੱਚ ਨੇ ਇਸ ਵੇਲੇ ਹਾਲਾਤ ਜਿਹੜੇ ਨੇ ਇਹ ਬਿਆਨ ਕਰਦੇ ਨੇ ਔਰ ਇਹ ਤਸਵੀਰਾਂ ਜਿਹੜੀਆਂ ਨੇ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਕਿਵੇਂ ਜਿਹੜੀ ਹੈ ਇਹ ਤਬਾਹੀ ਦਾ ਮੰਜ਼ਰ ਇਸ ਪਾਣੀ ਨੇ ਇਸ ਵਾਰੀ ਇੱਥੇ ਕੀਤਾ ਹੈ, ਸਾਰੀਆਂ ਗੱਲਾਂ ਦਾ ਜਿਹੜਾ ਇਹ ਸਬੂਤ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਖਰੀ ਉੱਚੀ ਜਗ੍ਹਾ 'ਤੇ ਪਹੁੰਚੇ ਹਾਂ, ਪਰ ਉੱਥੇ ਵੀ ਜੋ ਹੈ ਘਰ ਦਾ ਬੁਰਾ ਹਾਲਾਤ ਹੋ ਚੁੱਕੇ ਨੇ। ਘਰ ਰਹਿਣ ਯੋਗ ਜਿਹੜੇ ਨੇ ਉਹ ਨਹੀਂ ਰਹੇ, ਸਮਾਨ ਸਾਰਾ ਟੁੱਟ ਚੁੱਕਾ ਹੈ, ਦਰਵਾਜ਼ੇ ਟੁੱਟ ਚੁੱਕੇ ਨੇ ਪਾਣੀ ਦੇ ਨਾਲ। ਜੋ ਹੈ ਬੁਰੇ ਹਾਲਾਤ ਜਿਹੜੇ ਨੇ ਇਸ ਵਕਤ ਇਹਨਾਂ ਲੋਕਾਂ ਦੇ ਹੋ ਚੁੱਕੇ ਨੇ। ਔਰ ਬੀਬੀ, ਕਿਵੇਂ ਲੱਗਦਾ ਕਿ ਕਿਵੇਂ ਗੁਜ਼ਾਰਾ ਹੋਏਗਾ ਅੱਗੋਂ, ਹੁਣ ਕੁਝ ਦਿਸਦਾ?
ਹੁਣ ਵੇਖੋ, ਕੰਮ ਕਾਰ ਤੇ ਕੋਈ ਚੱਲਣ ਨਹੀਂ ਡਿਆ ਹੱਲੇ, ਵਿਹਲੇ ਰਹਿਣਾ, ਸਾਲ 6 ਮਹੀਨੇ ਕੰਮ ਨਹੀਂ ਚੱਲਣਾ ਇੱਥੇ। ਮਿਹਨਤ ਕਰੀਦੀ, ਪੈਲੀਆਂ ਚੋਂ ਕਰਕੇ ਲਿਆਈ ਦੀ, ਹੁਣ ਨਾ ਕੰਮ ਚੱਲਣਾ ਤੇ ਨਾ ਹੱਲੇ ਕੋ ਪੈਸਾ ਤੇ ਲਾਉਣਾ, ਨਾ ਸਾਡੇ ਕੋ ਹੱਲੇ ਘਰ ਹੀ ਬਣਨੇ ਛੇਤੀ।
ਆ ਬਿਲਕੁਲ, ਇਹ ਵੇਖੋ, ਦੇਖੋ, ਇਹ ਬੜੀ ਜ਼ਰੂਰੀ ਗੱਲ ਜਿਹੜੀ ਹੈ, ਬੜਾ ਵੱਡੀ ਗੱਲ ਜਿਹੜੀ ਹੈ ਕੀਤੀ ਹੈ ਕਿ ਕੰਮ ਜਿਹੜਾ ਹੈ ਉਹ ਵੀ ਹਾਲੇ 3-4 ਮਹੀਨੇ ਅੱਗੋਂ ਨਹੀਂ ਚੱਲਣਾ, ਕਿਉਂਕਿ ਪੈਲੀਆਂ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ। ਜ਼ਮੀਨਾਂ ਦੇ ਵਿੱਚ ਇਹ ਕੰਮ ਕਰਦੇ ਸਨ, ਉੱਥੋਂ ਇਹ ਘਰਾਂ ਦਾ ਗੁਜ਼ਾਰਾ ਕਰਦੇ ਸੀ ਔਰ ਜ਼ਮੀਨਾਂ ਦੇ ਵਿੱਚ ਇੰਨੀ ਜ਼ਿਆਦਾ ਸਿਲਟ ਆ ਗਈ ਹੈ, ਕਿਉਂਕਿ ਇਹ ਫਸਲ ਤੇ ਖਰਾਬ ਹੋ ਗਈ ਹੈ। ਉਸ ਤੋਂ ਬਾਅਦ ਜਿਹੜੀ ਰੇਤ ਆ ਗਈ ਹੈ, ਮਿੱਟੀ ਆ ਗਈ ਹੈ, ਕਦੋਂ ਨਿਕਲੇਗੀ, ਕਦੋਂ ਪੈਲੀਆਂ ਜਿਹੜੀਆਂ ਨੇ ਫਿਰ ਦੁਬਾਰਾ ਜਿਹੜੇ ਵਾਹੀਯੋਗ ਹੋਣਗੀਆਂ, ਇਹ ਤੇ ਆਉਣ ਵਾਲੇ ਸਮੇਂ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਇਹਨਾਂ ਲੋਕਾਂ ਨੂੰ ਹੁਣ ਇਹ ਫਿਕਰ ਹੈ ਕਿ ਕਿਵੇਂ ਉਹ ਆਪਣੇ ਘਰ ਦਾ ਗੁਜ਼ਾਰਾ ਕਰਨਗੇ ਔਰ ਕਿਵੇਂ ਉਹਨਾਂ ਦੇ ਜਿਹੜੇ ਨੇ ਘਰ ਦੁਬਾਰਾ ਠੀਕ ਹੋਣਗੇ। ਇਹ ਚਿੰਤਾ ਜਿਹੜੀ ਹੈ ਇਸ ਵਕਤ ਉਹਨਾਂ ਨੂੰ ਜੋ ਹੈ ਉਹ ਸਤਾ ਰਹੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Dera Baba Nanak, Gurdaspur.